ਦੋਸਤੋ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਮਤਲਬ ਪਾਣੀ ਲਾ ਰਹੇ ਹਾਂ, ਮੋਟਰ ਚੱਲ ਰਹੀ ਹੈ ਆਪਣੀ, ਉੱਥੇ ਮੋਟਰ ਤੇ ਬੈਠੇ ਹਾਂ। ਆ ਸਾਹਮਣੇ ਬੈਠ ਕੇ ਮੈਂ ਕਿਹਾ ਮੋਟਰ ਤੇ ਬੈਠੇ ਦਾ ਨਜ਼ਾਰਾ ਕੁਝ ਹੋ ਰਿਹਾ। ਦੇਖੋ ਫਿਰ ਅੱਗੇ ਹੋਰ ਵੀ ਕੁਝ ਦਿਖਾਉਂਦੇ ਹਾਂ ਤੁਹਾਨੂੰ, ਕਣਕ ਬਾਰੇ ਵੀ ਦੱਸਾਂਗੇ। ਆ ਪਾਣੀ ਅੱਜ ਆਪਣਾ। ਹਾਂਜੀ ਦੋਸਤੋ, ਪਾਣੀ ਵਾਲਾ ਹੋ ਗਿਆ ਕੰਮ ਮੁਕੰਮਲ। ਤਕਰੀਬਨ ਜਿਹੜੇ ਪਸੇਤੇ ਨੇ ਦੋ ਢਾਈ ਕੁ ਕਿੱਲੇ, ਉਹਨਾਂ 'ਚ ਰਹਿ ਗਿਆ ਪਾਣੀ ਦੇਣ ਤੋਂ, ਬਾਕੀ ਦਾ ਤਕਰੀਬਨ ਪੂਰਾ ਹੋ ਗਿਆ, ਪਾਣੀ ਦਿੱਤਾ ਗਿਆ। ਜਿਹੜੇ ਹੁਣ ਆਪਾਂ ਕਹਿੰਦੇ ਆ ਵੀ ਪਸੇਤਾ, ਉਹ ਵੀ ਆ ਸਾਹਮਣੇ, ਇਹ ਪਸੇਤਾ ਹਜੇ ਇਹ 'ਚ ਹਜੇ ਟਾਈਮ ਲੱਗੂ ਥੋੜ੍ਹਾ ਜਿਹਾ ਪਾਣੀ ਦੇਣ ਨੂੰ, ਇਹ 'ਤੇ ਸਪਰੇਅ ਵੀ ਕਰਾਉਣੀ ਆ ਹਜੇ, ਇਸ ਕਰਕੇ ਇਹਨੂੰ ਪਾਣੀ ਹਜੇ ਨਹੀਂ ਦਿੱਤਾ। ਦੂਜੇ ਖੇਤਾਂ ਨੂੰ ਸਾਰਿਆਂ ਨੂੰ ਤਕਰੀਬਨ ਜਿਹੜੀ ਅਗੇਤੀ ਦੀ ਉਹ ਹੈਗੀ ਤੀ ਆਪਣੀ ਸਤਾਈ ਅਠਾਈ ਉਨੱਤੀ ਤਰੀਕ ਦੀ, ਉਹਨਾਂ ਸਾਰੀਆਂ ਨੂੰ ਪਾਣੀ ਦਿੱਤਾ ਗਿਆ। ਉਹਨਾਂ 'ਚ ਸਪਰੇਅ ਵੀ ਆਪਾਂ ਨੇ ਜਿਹੜੀ ਗੁੱਲੀ ਡੰਡੇ ਵਾਲੀ ਉਹ ਪਹਿਲਾਂ ਕਰਵਾ ਚੁੱਕੇ ਤੇ। ਇਹ ਜਿਹੜੇ ਪਸੇਤੀ ਆ ਹਜੇ ਇਹ 'ਚ ਆਪਾਂ ਨੇ ਸਪਰੇਅ ਵੀ ਕਰਾਉਣੀ ਹੈ। ਇਹ ਪੂਰੇ ਹੀ ਜਣੀ ਆਪਣੀ ਜਿੰਨਾ ਵੀ ਪਰਾਲੀ ਤੀ ਉਹ ਵਿੱਚੇ ਦੱਬੀ ਗਈ ਹੈ ਇਹਦੇ ਵਿੱਚ ਤਾਂ। ਇਹ ਹਜੇ ਲੇਟ ਤੀ ਥੋੜ੍ਹੀ ਜਿਹੀ, ਇਸ ਕਰਕੇ ਸਪਰੇਅ ਵੀ ਕਰਾਉਣੀ ਸੀ। ਬਾਕੀ ਜਿਹੜੀ ਮਲਚਿੰਗ ਵਾਲੀ ਆਪਾਂ ਕਣਕ ਬੀਜੀ ਹੋਈ ਆ ਜਿਹੜੀ ਔਰਗਨ ਖੇਤਾਂ 'ਚ, ਉਹ ਵੀ ਤਕਰੀਬਨ ਹੁਣ ਦੇਖਣ ਲੱਗ ਗਈ, ਇੱਦਾਂ ਦੀ ਉਹ ਦਿਖ ਰਹੀ ਹੈ। ਆਹ ਦੇਖੋ ਸਾਰੀ ਤਕਰੀਬਨ ਦੇਖਣ ਲੱਗ ਗਈ ਹੁਣ। ਇਹ ਆ ਮਲਚਿੰਗ ਵਾਲੀ, ਇਹਨੂੰ ਵੀ ਇੱਕ ਪਾਣੀ ਤਾਂ ਜਦੋਂ ਆਪਾਂ ਨੇ ਇਹ ਬੀਜੀ ਤੀ ਉਸੇ ਦਿਨ ਇੱਕ ਲਗਾਇਆ ਤੀ ਆਪਾਂ ਨੇ ਪਾਣੀ, ਤਾਂ ਕਿ ਇਹ ਉਹੀ ਪਾਣੀ ਨਾਲ ਜੰਮਣੀ ਤੀ। ਇਹ ਪਹਿਲਾਂ ਖੇਤ ਜਮਾਂ ਹੀ ਸੁੱਕਾ ਤੀ, ਇਹਦੇ ਵਿੱਚ ਆਪਾਂ ਨੇ ਬੀਜੀ ਤੀ ਇਹ।
ਬਾਕੀ ਬਾਅਦ 'ਚ ਫਿਰ ਹੁਣ ਇਹ 'ਚ ਵੀ ਪਾਣੀ ਲਾਤਾ ਆਪਾਂ ਨੇ। ਇੱਦਾਂ ਦੀ ਹੈ ਇਹ ਸਾਰੀ ਉਹ ਖੜੀ। ਇੱਧਰ ਨੂੰ ਵੀ ਦੇਖ ਲਓ, ਥੋੜ੍ਹੀ ਜਿਹੀ ਆਹ ਜਗ੍ਹਾ ਜਿਹੜੀ ਆਪਣੇ ਸਾਹਮਣੇ ਦਿਖਦੀ ਹੈ ਵੀ ਘੱਟ ਪਰਾਲੀ ਜਿਹੀ ਜ਼ਿਆਦਾ ਚਮਕ ਰਹੀ ਹੈ। ਇੱਥੇ ਪਰਾਲੀ ਜ਼ਿਆਦਾ ਨਹੀਂ ਹੈਗੀ, ਸਮਾਂ ਪਰਾਲੀ ਘੱਟ ਹੋਣ ਕਰਕੇ ਉਹ ਥੋੜ੍ਹੀ ਜਿਹੀ ਬੀਜ ਜਿਹੜਾ ਨੰਗਾ ਰਹਿ ਗਿਆ ਤੀ ਉਹ ਲੇਟ ਜੰਮ ਜੰਮ ਰਿਹਾ। ਜਿੱਥੇ ਪਰਾਲੀ ਤੀ ਉੱਥੇ ਤਾਂ ਪੂਰਾ ਜੰਮਿਆ ਹੋਇਆ, ਜਿੱਥੇ ਪਰਾਲੀ ਨੇ ਢਕਿਆ ਹੋਇਆ ਉਹ ਸਾਰਾ ਵੀ ਭੋਰਾ ਭੋਰਾ ਜੰਮਿਆ ਆ। ਦਿਖਾਉਣਾ ਮੈਂ ਨੇੜੇ ਹੋ ਕੇ ਦਿਖਾਉਣਾ ਤੁਹਾਨੂੰ, ਇੱਦਾਂ ਦਾ ਸਾਰੀ ਜੰਮੀ ਹੋਈ ਹੈ। ਆਹ ਦੇਖੋ, ਲਓ ਇੱਦਾਂ ਇਹ ਜੰਮੀ ਹੋਈ ਹੈ ਸਾਰੀ ਉਹ। ਜਿੱਥੇ ਕਿਤੇ ਜ਼ਿਆਦਾ ਹੀ ਪਰਾਲੀ ਦਾ ਗੁੱਛਾ ਜਾਂ ਜ਼ਿਆਦਾ ਪਿਆ ਰਹਿ ਗਿਆ, ਜਾਣੀ ਜ਼ਿਆਦਾ ਉਹਨੇ ਕਟਰ ਨੇ ਜ਼ਿਆਦਾ ਇਕੱਠੀ ਜਿਹੀ ਕਰਤੀ, ਉਹ ਜਗ੍ਹਾ 'ਤੇ ਜ਼ਰੂਰ ਥੋੜ੍ਹੀ ਜਿਹਾ ਹੌਲੀ ਨਿਕਲੀ ਰਹੀ ਹੈ, ਜਾਣੀ ਘੱਟ ਨਿਕਲੀ ਹੋਈ ਹੈ, ਨਹੀਂ ਤਾਂ ਤਕਰੀਬਨ ਸਾਰੀ ਬਹੁਤ ਵਧੀਆ ਜੰਮੀ ਹੋਈ ਹੈ। ਇਹਦੇ ਵਿੱਚ ਕੋਈ ਹਜੇ ਤੱਕ ਕੋਈ ਖਾਦ ਨਹੀਂ ਪਾਈ ਆਪਾਂ ਨੇ, ਬਸ ਇੱਕ ਉਦਣ ਪਾਣੀ ਲਾਇਆ, ਇੱਕ ਆਪਾਂ ਨੇ ਹੁਣ ਲਾਤਾ ਇਹ ਕੱਲ੍ਹ ਪਰਸੋਂ ਲਾਇਆ ਪਾਣੀ ਇੱਕ। ਇਹ ਦੂਜਾ ਪਾਣੀ ਵੀ ਤਾਂ ਲਾਇਆ ਵੀ ਮੰਨ ਲਓ ਵੀ ਕੋਈ ਜਿਹੜਾ ਦਾਣਾ ਮਾੜਾ ਮੋਟਾ ਰਹਿੰਦਾ ਉਹ ਵੀ ਜੰਮਿਆ ਆਵੇ। ਫਿਰ ਇਹਦੇ 'ਤੇ ਜਿੱਦਾਂ ਕੋਈ ਖਾਦ ਵਗੈਰਾ ਆਪਾਂ ਨੇ ਗੰਡੋਇਆ ਵਗੈਰਾ ਦੀ ਪਾਉਣੀ ਹੈ ਉਹ ਪਾ ਦਈਏ, ਇਸ ਲਈ ਵੀ ਨਾਲੇ ਪਰਾਲੀ ਥੋੜ੍ਹੀ ਜਿਹੀ ਦਬੀ ਦਬ ਜੂਗੀ, ਇਸ ਕਰਕੇ ਇਹ ਪਾਣੀ ਵੀ ਲਾਤਾ। ਵਧੀਆ ਫੈੜ ਵੀ ਵਧੀਆ ਫੈੜ ਰਹੀ ਹੈ, ਤਕਰੀਬਨ ਦੋ ਦੋ ਡੱਕੇ ਹੋ ਗਏ। ਇਹਦੀ ਬਿਜਾਈ ਆਪਣੀ ਹੈਗੀ ਆ ਪੰਜ ਨਵੰਬਰ ਦੀ, ਜਿੱਦਣ ਗੁਰੂ ਨਾਨਕ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਦੀ, ਉਸ ਦਿਨ ਦੀ ਇਹਦੀ ਬਿਜਾਈ ਕਰੀ ਹੋਈ ਆ ਆਪਣੀ। ਇਹਦਾ ਸਤਾਰਾਂ ਅਠਾਰਾਂ ਦਿਨ 'ਤੇ ਆਪਾਂ ਨੇ ਜਿਹੜਾ ਦੂਜਾ ਪਾਣੀ ਲਾਤਾ ਇਹਨੂੰ। ਦੂਜਾ ਨਹੀਂ ਕਹੋ ਮੰਨੋ ਉਹਨੂੰ, ਪਹਿਲੇ ਹੀ ਪਾਣੀ ਆ ਜਾਣੀ। ਪਹਿਲਾਂ ਤਾਂ ਜਦ ਹੁਣ ਸੁੱਕੇ ਖੇਤ ਵਿੱਚ ਆਪਾਂ ਨੇ ਦਾਣਿਆਂ ਨੂੰ ਹਰੇ ਕਰਨ ਵਾਸਤੇ ਆਪਾਂ ਨੂੰ ਪਾਣੀ ਦੇਣਾ ਪੈਣਾ ਸੀ, ਜਿੱਦਾਂ ਸਿੰਜੀ ਆਪਾਂ ਕਰਦੇ ਹਾਂ ਆਮ ਖੇਤ ਦੀ, ਉੱਦਾਂ ਉਹ ਸਿੰਜੀ ਉਹ ਸਮਝੋ। ਇਹਦਾ ਇਹ ਪਹਿਲਾ ਪਾਣੀ ਉਹ ਲੱਗ ਰਿਹਾ ਹੈ ਜੀ।
ਹਜੇ ਹੋਰ ਦਸ ਬਾਰਾਂ ਦਿਨਾਂ ਤੱਕ ਤੁਹਾਨੂੰ ਦਿਖਾਵਾਂਗੇ ਇਹਦਾ ਵੀ ਕਿੱਦਾਂ ਦਾ ਰਿਜ਼ਲਟ ਹੈ। ਬਾਕੀ ਹੁਣ ਤੁਹਾਡੇ ਸਾਹਮਣੇ ਹੈ, ਜੋ ਵੀ ਦਿਖਦਾ ਉਹ ਦੇਖੋ, ਇੱਦਾਂ ਦੀ ਹੈ ਸਾਰੀ ਉਹ। ਲਓ, ਐ ਖੜੀ ਹੈ ਸਾਰੀ ਉਹ ਇਹ ਤਕਰੀਬਨ। ਡੱਕੇ ਵੀ ਆ ਦਿਖਾਉਣਾ ਮੈਂ ਤੁਹਾਨੂੰ, ਦੋ ਦੋ ਹੋਏ ਹੋਏ ਨੇ, ਦੇਖੋ ਆਹ। ਬਾਕੀ ਦੋਸਤੋ ਦੱਸਿਓ ਵੀ ਕਿੱਦਾਂ ਦੀ ਲੱਗੀ ਇਹ ਆਪਣੀ ਮਲਚਿੰਗ ਵਾਲੀ ਕਣਕ। ਜ਼ਰੂਰ ਆਪਣਾ ਸੁਝਾਅ ਦਿਓ, ਕਮੈਂਟਾਂ 'ਚ ਕਰਕੇ ਦੱਸਿਓ ਵੀ ਕੀ ਵਧੀਆ ਲੱਗ ਰਹੀ ਹੈ ਕਿ ਕਿ ਉਹ ਦੂਜੀਆਂ ਕਣਕਾਂ ਨਾਲੋਂ ਥੋੜ੍ਹੀ ਜਿਹੀ ਵੱਖਰੀ ਜਿਹੀ ਹੈ, ਵੀ ਘੱਟ ਉਹ ਜਾਣੀ ਵਧੀਆ ਲੱਗਦੀ ਹੈ। ਇਹ ਔਰਗੈਨਿਕ ਖੇਤ ਹੋਣ ਕਰਕੇ ਥੋੜ੍ਹਾ ਜਿਹਾ ਹਜੇ ਮੰਨ ਲਓ ਵੀ ਇਹ 'ਚ ਕੁਛ ਪਾਇਆ ਵੀ ਨਹੀਂ, ਇਕੱਲੀ ਪਰਾਲੀ ਓ ਆ ਹੁਣ ਇਹ। ਬਾਕੀ ਖੇਤ ਦੀ ਜਿਹੜੀ ਮਿੱਟੀ ਪਹਿਲਾਂ ਦੀ ਜਿੰਨੀ ਕੁ ਉਹਦੇ ਵਿੱਚ ਤਾਕਤ ਆ, ਉਹੀ ਤਾਕਤ ਆ, ਹਜੇ ਇਹਦੇ ਵਿੱਚ ਨਵਾਂ ਕੁਛ ਨਹੀਂ ਪਾਇਆ। ਬਾਕੀ ਜਿਹੜੇ ਨਵੇਂ ਦੋਸਤ ਜੁੜੇ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਬੈਲ ਦਾ ਬਟਨ ਵੀ ਦੱਬ ਲਿਓ ਤਾਂ ਕਿ ਨਵੀਂ ਵੀਡੀਓ ਜੋ ਵੀ ਆਊਗੀ ਉਹ ਤੁਸੀਂ ਦੇਖ ਸਕੋ। ਜਿਹੜੇ ਆਪਣੇ ਪੁਰਾਣੇ ਦੋਸਤ ਜੁੜੇ ਹੋਏ ਨੇ ਸਾਰੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਭਾਈ, ਤੁਸੀਂ ਸਾਡੀਆਂ ਸਾਰੀਆਂ ਵੀਡੀਓ ਦੇਖਦੇ ਹੋ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਕਿ ਉਹਦੇ ਵਿੱਚ ਸਾਰੀ ਆਪਾਂ ਨੂੰ ਪਤਾ ਲੱਗੇ ਵੀ ਕਿੱਦਾਂ ਦੀ ਵੀਡੀਓ ਕਾਹਦੇ ਲਈ ਬਣੀ ਹੋਈ ਹੈ, ਉਹ ਚੀਜ਼ ਦਾ ਆਪਾਂ ਨੂੰ ਸਾਰਾ ਗਿਆਨ ਹੋ ਜਾਵੇ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਦੇਸ਼ ਵਿਦੇਸ਼ ਬੈਠੇ ਆ ਸਾਰੇ ਸਾਰੇ ਤੁਸੀਂ ਸਾਡੇ ਬਲੌਗ ਨਾਲ ਜੁੜੇ ਹੋਏ ਹੋ, ਸਾਡੇ ਚੈਨਲ ਨਾਲ ਜੁੜੇ ਹੋਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਦਿਖਾਉਂਦੇ ਹਾਂ ਕੁਝ ਹੋਰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।